ਅੱਜ ਤੋਂ ਲਗਭਗ ਪੰਦਰਾਂ ਸਾਲ ਪਹਿਲਾਂ, ਯਾਨੀ ਕਿ ਸਾਲ ਦੋ ਹਜ਼ਾਰ ਦਸ ਦੇ ਵਿੱਚ ਚੰਡੀਗੜ੍ਹ ਦੀ ਸੈਕਟਰ ਅਠੱਤੀ ਦੇ ਜੰਗਲੀ ਖੇਤਰ ਵਿੱਚ ਇੱਕ ਲੜਕੀ ਦੀ ਖੂਨ ਨਾਲ ਲਥਪਥ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਇਹ ਲਾਸ਼ ਦੇ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਤਾ ਲੱਗਦਾ ਹੈ ਕਿ ਲਾਸ਼ ਕਿਸੇ ਹੋਰ ਦੀ ਨਹੀਂ ਬਲਕਿ ਚੰਡੀਗੜ੍ਹ ਦੀ ਹੀ ਰਹਿਣ ਵਾਲੀ ਇੱਕ ਵਿਦਿਆਰਥਣ, ਯਾਨੀ ਕਿ ਜਿਸ ਦੀ ਉਮਰ ਇੱਕੀ ਸਾਲ ਸੀ ਉਸ ਸਮੇਂ, Neha Ahlawat ਦੀ ਹੈ। ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਲਗਾਤਾਰ ਪੜਤਾਲ ਕਰਦੀ ਰਹੀ। ਆਖਿਰਕਾਰ ਪਿਛਲੇ ਦਿਨੀ ਅਦਾਲਤ ਨੇ ਲਗਭਗ ਪੰਦਰਾਂ ਸਾਲ ਬਾਅਦ ਇਸ ਮਾਮਲੇ ਦੇ ਵਿੱਚ ਇੱਕ ਮੁਲਜ਼ਮ ਨੂੰ ਦੋਸ਼ੀ ਕਰਾਰ ਦੇ ਦਿੱਤਾ। ਇਹ ਦੋਸ਼ੀ ਕਰਾਰ ਇੱਕ ਟੈਕਸੀ ਡਰਾਈਵਰ ਨੂੰ ਦਿੱਤਾ ਗਿਆ। ਪੂਰਾ ਮਾਮਲਾ ਕੀ, ਉਹ ਜਾਣਕਾਰੀ ਦਿੰਦੇ ਹਾਂ। ਸੋ ਅੱਜ ਇਸ ਮਾਮਲੇ ਦੇ ਵਿੱਚ ਅਦਾਲਤ ਵਿੱਚ ਦੋਸ਼ੀ ਨੂੰ ਸਜ਼ਾ ਸੁਣਾਈ ਜਾਣੀ ਹੈ। ਸਥਾਨਕ ਕੋਰਟ ਨੇ ਇੱਕੀ ਸਾਲਾ ਵਿਦਿਆਰਥਣ Neha Ahlawat ਦੇ ਪੰਦਰਾਂ ਸਾਲ ਪੁਰਾਣੇ ਕਤਲ ਮਾਮਲੇ ਵਿੱਚ ਟੈਕਸੀ ਡਰਾਈਵਰ ਮੋਨੂ ਕੁਮਾਰ ਵਾਸੀ ਸ਼ਾਹਪੁਰ ਕਲੋਨੀ ਸੈਕਟਰ ਅਠੱਤੀ ਵੈਸਟ ਚੰਡੀਗੜ੍ਹ ਨੂੰ ਦੋਸ਼ੀ ਕਰਾਰ ਦੇ ਦਿੱਤਾ ਸੀ। ਕੋਰਟ ਵੱਲੋਂ ਸਜ਼ਾ ਦਾ ਐਲਾਨ ਅੱਜ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਸੈਕਟਰ ਅਠੱਤੀ ਚੰਡੀਗੜ੍ਹ ਦੇ ਜੰਗਲੀ ਖੇਤਰ ਵਿੱਚੋਂ ਲੜਕੀ ਦੀ ਖੂਨ ਨਾਲ ਭਿੱਜੀ ਹੋਈ ਲਾਸ਼ ਮਿਲੀ ਸੀ ਅਤੇ ਅਣਪਛਾਤੇ ਵਿਰੁੱਧ ਉਸ ਵੇਲੇ ਮਾਮਲਾ ਦਰਜ ਕੀਤਾ ਸੀ। ਸੋ ਲੜਕੀ ਦੇ ਪਿਤਾ ਦੇ ਵੱਲੋਂ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ। ਸੋ ਪੂਰਾ ਮਾਮਲਾ ਕੀ ਹੈ, ਉਹ ਪੂਰਾ ਜਾਣਕਾਰੀ ਸਾਡੇ ਸਹਿਯੋਗੀ ਰਵੀ ਸੰਗਰਾਹੂਰ ਦੇਣਗੇ। ਸੋ ਅਦਾਲਤ ਦੇ ਬਾਹਰੋਂ ਸਾਡੇ ਸਹਿਯੋਗੀ ਰਵੀ ਸੰਗਰਾਹੂਰ ਸਾਡੇ ਨਾਲ ਜੁੜੇ ਨੇ, ਪੂਰੀ ਜਾਣਕਾਰੀ ਲੈਣੇ ਕਿ ਕੁਝ ਕਹਿਣਾ ਉਹਨਾਂ ਦਾ।
ਬਿਲਕੁਲ ਪ੍ਰਵਿੰਦਰ, ਇਹ ਇੱਕ ਬਹੁਤ ਸੰਜੀਦਾ ਮਾਮਲਾ ਹੈ ਔਰ ਇਸ ਮਾਮਲੇ ਦੇ ਅੰਦਰ ਬਹੁਤ ਕੁਝ ਹੈ। ਦੋ ਹਜ਼ਾਰ ਦਸ ਤੋਂ ਇਹ ਮਾਮਲਾ ਸ਼ੁਰੂ ਹੁੰਦਾ ਹੈ ਔਰ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਚੰਡੀਗੜ੍ਹ ਦੀ ਪੁਲਿਸ ਨੂੰ ਕੋਈ ਵੀ ਕਲੂ ਨਾ ਮਿਲਣਾ, ਕਿੰਨਾ ਸ਼ਾਤਰ ਉਹ ਜਿਹੜਾ ਇਹ ਦੋਸ਼ੀ ਹੈਗਾ, ਕਿੰਨਾ ਸ਼ਾਤਰ ਦਿਮਾਗ ਹੋਏਗਾ ਉਹਦਾ। ਦੱਸਿਆ ਜਾ ਰਿਹਾ ਕਿ ਉਹਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਆਇਡੈਂਟੀ ਹੈ ਨਹੀਂ ਸੀ, ਨਾ ਉਹਦਾ ਕੋਈ ਆਧਾਰ ਕਾਰਡ, ਨਾ ਉਹਦੇ ਕੋਲ ਕੋਈ ਮੋਬਾਈਲ ਨੰਬਰ, ਔਰ ਕਿਸ ਜਿਸ ਚੀਜ਼ ਤੋਂ ਤੁਸੀਂ ਟਰੇਸ ਹੋ ਸਕਦੇ ਹੋ, ਬੇਸਿਕਲੀ ਜੇ ਆਪਾਂ ਗੱਲ ਕਰੀਏ, ਜਿਸ ਚੀਜ਼ ਤੋਂ ਤੁਸੀਂ ਟਰੇਸ ਹੋ ਸਕਦੇ ਹੋ, ਕੋਈ ਵੀ ਕਿਸੇ ਤਰ੍ਹਾਂ ਦਾ ਗੈਜਟ ਉਹਦੇ ਕੋਲ ਨਹੀਂ ਸੀ, ਕੋਈ ਉਸ ਦੀ ਆਇਡੈਂਟੀ ਨਹੀਂ ਸੀ। ਤਾਂ ਉਹ ਇੰਨਾ ਸ਼ਾਤਰ ਦਿਮਾਗ ਦਾ ਇਨਸਾਨ ਸੀ ਮੋਨੂ ਕੁਮਾਰ। ਔਰ ਦੋ ਹਜ਼ਾਰ ਦਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਇਹ ਅਸੌਲਟ ਹੁੰਦਾ ਹੈ Neha Ahlawat ਦਾ, ਤਾਂ ਉਦੋਂ ਤੋਂ ਲੈ ਕੇ ਮਾਪੇ ਜਿਹੜੇ ਨੇ ਇਨਸਾਫ ਦੀ ਉਡੀਕ ਕਰ ਰਹੇ ਸੀ ਔਰ ਦੋ ਹਜ਼ਾਰ ਦਸ ਦੇ ਵਿੱਚ ਉਹ ਸਭ ਤੋਂ ਪਹਿਲਾਂ ਇਹ ਕੇਸ ਕਰਦਾ, ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਔਰ ਉਸ ਤੋਂ ਬਾਅਦ ਇੱਕ ਹੋਰ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਕੇਸ ਅਜਿਹਾ ਕੇਸ ਹੀ ਵਾਪਰਦਾ ਔਰ ਵਾਪਰਦਾ ਚੰਡੀਗੜ੍ਹ ਦੇ ਵਿੱਚ ਹੀ ਹੈ, ਸੈਕਟਰ ਅਠੱਤੀ ਦੇ ਆਲੇ ਦੁਆਲੇ ਵਾਪਰਦਾ ਔਰ ਫਿਰ ਵੀ ਕੋਈ ਆਇਡੈਂਟੀ ਨਹੀਂ। ਤਾਂ ਪੁਲਿਸ ਇਸ ਦੀ ਤਫਤੀਸ਼ ਕਰਦੀ ਹੈ, ਬਹੁਤ ਜ਼ੋਰ ਸ਼ੋਰ ਦੇ ਨਾਲ ਤਫਤੀਸ਼ ਕਰਦੀ ਹੈ, ਪਰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਸ ਦੇ ਕੋਲ ਕੋਈ ਗੈਜਟ ਹੀ ਐਸਾ ਨਹੀਂ ਸੀ ਜਿਸ ਤੋਂ ਤੁਸੀਂ ਉਸ ਨੂੰ ਟਰੇਸ ਕਰ ਸਕਦੇ ਹੋ, ਉਹ ਕੋਈ ਸਬੂਤ ਹੀ ਨਹੀਂ ਸੀ ਛੱਡਦਾ, ਉਸ ਨੂੰ ਲੱਭਿਆ ਹੀ ਨਹੀਂ ਸੀ ਜਾ ਸਕਦਾ। ਤਾਂ ਪੁਲਿਸ ਦੋ ਹਜ਼ਾਰ ਵੀਹ ਦੇ ਵਿੱਚ ਆ ਕੇ ਇਸ ਕੇਸ ਨੂੰ ਬੰਦ ਕਰਦੀ ਹੈ, ਯਾਨੀ ਇਸ ਕੇਸ ਨੂੰ। ਫਿਰ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵਾਪਸ ਇਹ ਅਜਿਹਾ ਹੀ ਕੇਸ ਵਾਪਰਦਾ ਤਾਂ ਉਸ ਦੇ ਜਿਹੜੇ ਲੱਛਣ ਸੀ ਉਹ ਬਿਲਕੁਲ ਸੇਮ ਸੀ ਜਿਸ ਤਰ੍ਹਾਂ ਦੇ ਨਾਲ ਦੋ ਹਜ਼ਾਰ ਦਸ ਦੇ ਵਿੱਚ ਸੀ। ਪਹਿਲਾਂ ਲੜਕੀ ਨੂੰ ਕਤਲ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਉਸ ਦੇ ਨਾਲ ਰੇਪ ਕੀਤਾ ਜਾਂਦਾ। ਤਾਂ ਉਹ ਬਿਲਕੁਲ ਕਿਉਂਕਿ ਸੇਮ ਸਿਚੁਏਸ਼ਨ ਸੀ, ਸੇਮ ਹਾਲਾਤ ਸੀ, ਤਾਂ ਫਿਰ ਪੁਲਿਸ ਨੇ ਫਿਰ ਇੱਕ ਵਾਰ ਸੋਚਿਆ ਕਿ ਅਜਿਹਾ ਕਿਉਂ ਹੋ ਰਿਹਾ, ਕੀ ਉਹ ਸ਼ਖਸ ਹੁਣ ਵੀ ਚੰਡੀਗੜ੍ਹ ਦੇ ਵਿੱਚ ਹੀ ਹੈ? ਤਾਂ ਉਹਨਾਂ ਨੇ ਅੱਠ ਸੌ ਲੋਕਾਂ ਨੂੰ ਕਰੀਬ-ਕਰੀਬ ਜਿਹੜਾ ਹੈ ਉਹ ਟਰੇਸ ਕੀਤਾ ਸ਼ੱਕ ਦੇ ਆਧਾਰ ਤੇ। ਅੱਠ ਸੌ ਲੋਕਾਂ ਦੇ ਜਿਹੜੇ ਡੀਐਨਏ ਸੀ ਉਸ ਦੇ ਨਾਲ ਮੈਚ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਫੋਰੈਂਸਿਕ ਨੇ ਇਸ ਦੇ ਵਿੱਚ ਬਹੁਤ ਜਿਹੜਾ ਅੱਛੀ ਭੂਮਿਕਾ ਨਿਭਾਈ। ਉਹਨਾਂ ਨੇ ਸੀਮਨ ਦੇ ਜਿਹੜੇ ਆ ਉਹਨਾਂ ਨੂੰ ਉਸ ਤੇ ਨਿਸ਼ਾਨ ਜਿਹੜੇ ਮਿਲੇ, ਉਸ ਦਾ ਉਹਨਾਂ ਨੇ ਸੈਂਪਲ ਲਿਆ। ਤਾਂ ਫਿਰ ਉਸ ਤੋਂ ਬਾਅਦ ਆਇਡੈਂਟੀਫਾਈ ਕਰਦੇ ਕਰਦੇ ਉਹ ਮੋਨੂ ਕੁਮਾਰ ਤੱਕ ਪਹੁੰਚਦੇ ਆ, ਔਰ ਮੋਨੂ ਕੁਮਾਰ ਨੂੰ ਜਦੋਂ ਉਸ ਦਾ ਡੀਐਨਏ ਲਿਆ ਜਾਂਦਾ ਤਾਂ ਡੀਐਨਏ ਮੈਚ ਹੋ ਜਾਂਦੇ ਆ, ਜਾਣੀ ਫਿਰ ਇੱਥੇ ਕਹਾਣੀ ਕਲੀਅਰ ਹੋ ਜਾਂਦੀ ਹੈ ਕਿ ਉਹ ਦੋਸ਼ੀ ਇਹ ਸੀ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਕੈਬ ਚਲਾਉਂਦਾ ਰਿਹਾ। ਇਹ ਸ਼ੱਕ ਇਹ ਵੀ ਜਤਾਇਆ ਜਾ ਰਿਹਾ ਕਿ ਉਸ ਦੇ ਅਜਿਹੇ ਕੀਤੇ ਹੋਏ ਕਾਰਨਾਮੇ Punjab ਤੋਂ ਬਾਹਰ ਦੇ ਵੀ ਹੋ ਸਕਦੇ ਆ। ਖੈਰ, ਅਸੀਂ ਉਹਨਾਂ ਦੇ ਕੋਸ਼ਿਸ਼ ਕਰਾਂਗੇ ਕਿ ਵਕੀਲ ਨਾਲ ਗੱਲਬਾਤ ਕਰੀਏ, ਹੋਰ ਅਸੀਂ ਜਾਣਕਾਰੀ ਇਕੱਤਰ ਕਰ ਪਾਈਏ। ਤਾਂ ਅਸੀਂ ਇਸ ਵੇਲੇ ਡਿਸਟ੍ਰਿਕਟ ਕੋਰਟ ਦੇ ਵਿੱਚ ਆ ਚੰਡੀਗੜ੍ਹ ਦੇ। ਤਾਂ ਕੁਝ ਸਮੇਂ ਬਾਅਦ ਹੀ ਜਿਹੜਾ ਇਹ ਫੈਸਲਾ ਹੋਣਾ ਇਸ ਮਸਲੇ ਤੇ, ਤਾਂ ਉਸ ਤੇ ਨਿਗਾਹ ਟਿਕੀ ਹੋਈ ਹੈ। ਸੀਰੀਅਲ ਕਿਲਰ, ਤੁਸੀਂ ਤੁਸੀਂ ਵੈਬ ਸੀਰੀਜ਼ ਦੇਖਦੇ ਹੋ, ਤੁਸੀਂ ਫਿਲਮਾਂ ਦੇਖਦੇ ਹੋ, ਤੁਸੀਂ ਹੋਰ ਸੀਰੀਅਲ ਦੇਖਦੇ ਹੋ, ਉਹਨਾਂ ਦੇ ਵਿੱਚ ਸੀਰੀਅਲ ਕਿਲਰ ਦਿਖਾਏ ਜਾਂਦੇ ਆ, ਤੇ ਬਿਲਕੁਲ ਉਸੇ ਤਰਜ਼ ਤੇ ਕਿੰਨਾ ਬੇਖੌਫ ਹੋ ਕੇ ਇਹ ਜਿਹੜਾ ਸ਼ਖਸ ਘੁੰਮਦਾ ਰਿਹਾ, ਅਜਿਹੇ ਗੁਨਾਹ ਕਰਕੇ ਬੇਖੌਫ ਘੁੰਮਦਾ ਰਿਹਾ, ਐਡਾ ਐਡਾ ਖਤਰਨਾਕ ਜਿਹੜਾ ਮੁਜਰਮ ਹੈਗਾ ਉਹ ਖੁੱਲ੍ਹੇਆਮ ਘੁੰਮਦਾ ਰਿਹਾ। ਇਹ ਚੰਡੀਗੜ੍ਹ ਪੁਲਿਸ ਇਸ ਗੱਲ ਤੇ ਹੈਰਾਨ ਸੀ, ਪਰ ਹੁਣ ਇਸ ਮਾਮਲੇ ਨੂੰ ਵਿਰਾਮ ਲੱਗਣ ਜਾ ਰਿਹਾ। ਉਸ ਸ਼ਖਸ ਨੂੰ ਕਿਸ ਤਰ੍ਹਾਂ ਦੀ ਸਜ਼ਾ ਹੁੰਦੀ ਹੈ, ਇਹ ਤਾਂ ਖੈਰ ਅਦਾਲਤ ਦਾ ਪ੍ਰੈਰੋਗੇਟਿਵ ਹੈ, ਮਾਣਯੋਗ ਅਦਾਲਤ ਦੱਸੇਗੀ ਕਿ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਬੀਤੇ ਕੱਲ ਉਸ ਨੂੰ ਉਸ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ, ਜਿਸ ਦੇ ਵਿੱਚ Neha Ahlawat ਦੇ ਮਾਪਿਆਂ ਦੇ ਵੱਲੋਂ ਸੰਤੁਸ਼ਟੀ ਵੀ ਕਿਤੇ ਨਾ ਕਿਤੇ ਪ੍ਰਗਟਾਈ ਗਈ, ਸੰਤੁਸ਼ਟੀ ਜ਼ਾਹਰ ਕੀਤੀ ਗਈ ਕਿ ਪੰਦਰਾਂ ਸਾਲਾਂ ਦੇ ਇਸ ਗੈਪ ਤੋਂ ਬਾਅਦ, ਪੰਦਰਾਂ ਸਾਲਾਂ ਦੀ ਉਡੀਕ ਤੋਂ ਬਾਅਦ ਉਸ ਦੋਸ਼ੀ ਨੂੰ ਜਿਹੜਾ ਹੈ ਉਹ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ, ਹੁਣ ਉਸ ਨੂੰ ਸਜ਼ਾ ਦਿੱਤੀ ਜਾਏਗੀ। ਤਾਂ ਇਸ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਉਸ ਨੂੰ ਉਮਰ ਕੈਦ ਜਾਂ ਫਿਰ ਮੌਤ ਦੀ ਜਿਹੜੀ ਹੈ ਉਹ ਸਜ਼ਾ ਸੁਣਾਈ ਜਾ ਸਕਦੀ ਹੈ।